ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਨਾ ਤਾਂ ਆਪਣਾ ਖਾਣ ਪਾਣ ਸਹੀ ਹੋ ਪਾ ਰਿਹਾ ਹੈ ਅਤੇ ਨਾ ਹੀ ਆਪਾਂ ਵਿਵਾਹਿਤ ਜੀਵਨ ਦਾ ਆਨੰਦ ਲੈ ਰਹੇ ਹਾਂ। ਇਹ ਨਹੀਂ ਹੈ ਵੀ ਜਦ ਤੱਕ ਦਵਾਈ ਖਾਏਗਾ ਜਾਂ ਉਸਨੇ ਜਦੋਂ ਵੀ ਆਪਣੇ ਪਾਰਟਨਰ ਨੂੰ ਮਿਲਣਾ ਤਾਂ ਪਹਿਲਾਂ ਦਵਾਈ ਖਾਣੀ ਪਊਗੀ, ਤਾਂ ਇਸ ਤਰ੍ਹਾਂ ਉਹ ਤਾਂ ਸਿਰਫ ਦੂਜੀਆਂ ਇੰਗਲਿਸ਼ ਦਵਾਈਆਂ ਹੁੰਦੀਆਂ ਵੀ ਜਿਨ੍ਹਾਂ ਨੂੰ ਆਪਾਂ ਟਾਈਮ ਟੂ ਟਾਈਮ ਖਾਂਦੇ ਹਾਂ।
ਜੀ ਜੀ।
ਆਪਾਂ ਕਈ ਵਾਰ ਬਚਪਨ ਦੀਆਂ ਗਲਤੀਆਂ ਕਰ ਲੈਂਦੇ ਹਾਂ, ਉਹਦੀ ਵਜ੍ਹਾ ਕਰਕੇ ਦਿੱਕਤ ਆ ਜਾਂਦੀ ਹੈ, ਜਾਂ ਫਿਰ ਕਈਆਂ ਨੂੰ ਸਟਰੈਸ ਹੋ ਜਾਂਦਾ, ਕੀ ਹੋ ਜਾਂਦਾ ਵੀ ਚੰਗੀ ਪੜ੍ਹਾਈ ਤਾਂ ਕਰ ਲਈ ਲੇਕਿਨ ਨੌਕਰੀ ਨਹੀਂ ਮਿਲ ਰਹੀ।
ਜੀ। ਜੀ।
ਸਾਡੀ ਦਵਾਈ ਦਾ ਇੱਕ ਕੋਰਸ ਹੈ, ਉਹ ਡਿਪੈਂਡ ਕਰਦਾ ਵੀ ਕਿਸੇ ਪੇਸ਼ੈਂਟ ਦੀ ਪ੍ਰੋਬਲਮ ਦੇ ਅਨੁਸਾਰ ਤਿੰਨ ਮਹੀਨੇ ਵੀ ਹੋ ਸਕਦਾ, ਚਾਰ ਮਹੀਨੇ ਵੀ ਹੋ ਸਕਦਾ।
ਪ੍ਰੋਪਰ ਤਰੀਕੇ ਨਾਲ ਦਵਾਈ ਖਾ ਕੇ ਪੇਸ਼ੈਂਟ ਪੂਰਾ ਠੀਕ ਹੋ ਜਾਏਗਾ?
ਬਿਲਕੁਲ ਹੋਏਗਾ ਜੀ, ਇਸ ਚੀਜ਼ ਦੀ ਸਾਡੀ ਪੂਰੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ, ਠੀਕ।
ਸਾਡੇ ਕੋਲ ਅਠਾਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦਾ ਪੇਸ਼ੈਂਟ ਇਸ ਪਰਾਸ਼ ਨੂੰ ਲੈ ਕੇ ਜਾਂਦਾ ਹੈ ਔਰ ਆਪਣੀ ਲਾਈਫ ਨੂੰ, ਆਪਣੇ ਉਹਨੂੰ ਇੰਜੋਏ ਕਰਦਾ ਹੈ।
ਜੀ ਜੀ ਹੁਣ ਆਪਾਂ ਕਰਦੇ ਹਾਂ ਗੁਪਤ ਰੋਗ ਜਿਹੜੇ ਹੁੰਦੇ ਆ ਮਰਦਾਂ ਨੂੰ, ਔਰਤਾਂ ਨੂੰ, ਜਾਂ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਸੋ ਡਾਕਟਰ ਸਾਹਿਬ ਜੀ, ਦੱਸੋ ਵੀ ਗੁਪਤ ਰੋਗਾਂ ਬਾਰੇ ਜਾਂ ਸੈਕਸ ਬਾਰੇ ਆਪਣੇ ਕੋਲੇ ਕੀ ਮਤਲਬ ਕਿ ਉਹਨਾਂ ਬਾਰੇ ਦਵਾਈ ਆ?
ਦੇਖੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਨਾ ਤਾਂ ਆਪਣਾ ਖਾਣ ਪਾਣ ਸਹੀ ਹੋ ਪਾ ਰਿਹਾ ਹੈ ਅਤੇ ਨਾ ਹੀ ਆਪਾਂ ਵਿਵਾਹਿਤ ਜੀਵਨ ਦਾ ਆਨੰਦ ਲੈ ਰਹੇ ਹਾਂ, ਜਿਹਦੀ ਵਜ੍ਹਾ ਕਰਕੇ ਜਿਹੜਾ ਆਪਣਾ ਵਿਵਾਹਿਕ ਜੀਵਨ ਹੈ ਉਹ ਕਈ ਵਾਰੀ ਇੰਨਾ ਕੁ ਤਣਾਵਪੂਰਨ ਹੋ ਜਾਂਦਾ ਹੈ ਕਿ ਕਈ ਵਾਰੀ ਆਪਾਂ ਨੂੰ ਮਤਲਬ ਐਂ ਲਾ ਲਓ ਵੀ ਇੱਕ ਅੱਡ ਹੋਣ ਦੀ ਨੌਬਤ ਵੀ ਆ ਜਾਂਦੀ ਹੈ, ਸਿਰਫ ਇਸ ਵਜ੍ਹਾ ਕਰਕੇ ਕਿ ਆਪਾਂ ਆਪਣੇ ਪਾਰਟਨਰ ਨੂੰ ਉਹ ਖੁਸ਼ੀ ਨਹੀਂ ਦੇ ਪਾ ਰਹੇ ਜਿਹਦੀ ਕਿ ਉਹਨੂੰ ਹੱਕਦਾਰ ਹੈ, ਤਮੰਨਾ ਹੈ ਉਹਨੂੰ। ਸਾਡੇ ਕੋਲ ਐਸੇ ਵੀ ਕਈ ਪੇਸ਼ੈਂਟ ਸੀਗੇ ਵੀ ਡਾਕਟਰ ਸਾਹਿਬ, ਮੈਂ ਪਹਿਲਾਂ ਕਦੇ ਇੰਨਾ ਆਨੰਦ ਹੀ ਨਹੀਂ ਮੰਨਿਆ ਹੈਗਾ, ਜਦੋਂ ਦੀ ਤੁਹਾਡੀਆਂ ਦਵਾਈਆਂ ਸ਼ੁਰੂ ਕੀਤੀਆਂ ਸਾਨੂੰ ਤਾਂ ਐਂ ਲੱਗਣ ਲੱਗ ਗਿਆ ਵੀ ਸਾਡੀ ਤਾਂ ਜਵਾਨੀ ਹੁਣ ਸ਼ੁਰੂ ਹੋਈ ਹੈ।
ਨਹੀਂ, ਇੱਕ ਤਾਂ ਇਹ ਹੁੰਦਾ ਨਾ ਜਿੱਦਾਂ ਮਤਲਬ ਕੋਈ ਉਸੇ ਟਾਈਮ ਕੈਪਸੂਲ ਖਾ ਲਿਆ, ਕੋਈ ਵਿਆਗਰਾ ਪਾ ਲਈ ਜਾਂ ਕੋਈ ਹੋਰ ਦਵਾਈ ਵਿੱਚ ਪਾ ਲਈ। ਕਈ ਡਾਕਟਰ ਇੱਦਾਂ ਕਰਦੇ ਆ ਜਿਹੜੇ ਉਹ ਬਣਾ ਕੇ ਇਸ ਤਰੀਕੇ ਦੇ ਨਾਲ ਤੇ ਬੰਦੇ ਨੂੰ ਉਸੇ ਟਾਈਮ ਕਾਇਮ ਕਰ ਦਿੰਦੇ ਆ।
ਨਹੀਂ,
ਪਰ ਆਮ ਲੋਕਾਂ ਨੂੰ ਕੀ ਚਾਹੀਦਾ ਕਿ ਉਹਨਾਂ ਨੂੰ ਲੌਂਗ ਟਾਈਮ ਲਈ ਚਾਹੀਦਾ ਜਿਹੜਾ ਦੇਸੀ ਬਿਲਕੁਲ ਹੋਵੇ, ਜਿਹਦੇ ਨਾਲ ਕੋਈ ਮਤਲਬ ਕਿ ਇਹੋ ਜਿਹੀ ਪ੍ਰੋਬਲਮ ਨਾ ਪਵੇ ਬਾਅਦ ਦੇ ਵਿੱਚ।
ਬਿਲਕੁਲ ਤੁਸੀਂ ਸਹੀ ਗੱਲ ਪੁੱਛੀ ਹੈ। ਸਾਡੀਆਂ ਇਹ ਜਿੰਨੀਆਂ ਵੀ ਆਯੁਰਵੈਦਿਕ ਦਵਾਈਆਂ ਨੇ, ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇੰਗਲਿਸ਼ ਕੰਟੈਂਟ ਨਹੀਂ ਹੈ, ਕੋਈ ਕੈਮੀਕਲ ਨਹੀਂ ਹੈ, ਕੋਈ ਨਸ਼ਾ ਨਹੀਂ ਹੈ।
ਜੀ।
ਇਹਨਾਂ ਨੂੰ ਤੁਸੀਂ ਕਿਸੇ ਵੀ ਲੈਬ ਦੇ ਵਿੱਚ ਜੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਮਨ 'ਚ ਸ਼ੰਕਾ ਆ ਗਈ ਵੀ ਸ਼ਾਇਦ ਇਹਦੇ ਵਿੱਚ ਕੋਈ ਅੰਗਰੇਜ਼ੀ ਦਵਾਈ ਨਾ ਹੋਵੇ ਜਾਂ ਇਹਦੇ ਵਿੱਚ ਕੋਈ ਕੈਮੀਕਲ ਨਾ ਹੋਵੇ, ਤਾਂ ਤੁਸੀਂ ਇਹਨੂੰ ਕਿਸੇ ਵੀ ਲੈਬ ਦੇ ਉੱਤੇ ਜਦੋਂ ਮਰਜ਼ੀ ਚਾਹੋ ਤਾਂ ਇਹਨੂੰ ਟੈਸਟ ਵੀ ਕਰਵਾ ਸਕਦੇ ਹੋ। ਸਾਡੀਆਂ ਇਹ ਸਾਰੀਆਂ ਦਵਾਈਆਂ ਪਿਓਰ ਆਯੁਰਵੈਦਿਕ ਨੇ ਔਰ ਤੁਹਾਨੂੰ ਇਹ ਬਿਲਕੁਲ ਮਤਲਬ ਤੁਹਾਡੀ ਬਿਮਾਰੀ ਦੀ ਜੜ੍ਹ ਤੋਂ ਕੰਮ ਕਰਦੀਆਂ। ਵੀ ਇਹ ਨਹੀਂ ਹੈ ਵੀ ਤੁਸੀਂ ਜਦ ਤੱਕ ਦਵਾਈ ਖਾਓਗੇ ਤਦ ਤੱਕ ਤੁਹਾਨੂੰ ਸਾਡੀ ਦਵਾਈ ਦਾ ਅਸਰ ਦਿਖੇਗਾ।
ਜੀ।
ਸਾਡੀ ਦਵਾਈ ਦਾ ਇੱਕ ਕੋਰਸ ਹੈ, ਉਹ ਡਿਪੈਂਡ ਕਰਦਾ ਵੀ ਕਿਸੇ ਪੇਸ਼ੈਂਟ ਦੀ ਪ੍ਰੋਬਲਮ ਦੇ ਅਨੁਸਾਰ ਤਿੰਨ ਮਹੀਨੇ ਵੀ ਹੋ ਸਕਦਾ, ਚਾਰ ਮਹੀਨੇ ਵੀ ਹੋ ਸਕਦਾ।
ਲੇਕਿਨ ਜਿੰਨਾ ਅਸੀਂ ਉਹਨੂੰ ਕੋਰਸ ਦੇਵਾਂਗੇ, ਜਦੋਂ ਪੇਸ਼ੈਂਟ ਉਨਾ ਸਾਡਾ ਕੋਰਸ ਕਰ ਲੇਗਾ ਤਾਂ ਸਾਡੀ ਦਵਾਈ ਵੀ ਬੰਦ ਹੋ ਜਾਏਗੀ ਔਰ ਜਿਹੜੀ ਉਹਦੀ ਪ੍ਰੋਬਲਮ ਹੈ ਉਹ ਵੀ ਠੀਕ ਹੋ ਜਾਏਗੀ।
ਜੀ ਜੀ ਜੀ।
ਇਹ ਨਹੀਂ ਹੈ ਵੀ ਜਦ ਤੱਕ ਦਵਾਈ ਖਾਏਗਾ ਜਾਂ ਉਸਨੇ ਜਦੋਂ ਵੀ ਆਪਣੇ ਪਾਰਟਨਰ ਨੂੰ ਮਿਲਣਾ ਤਾਂ ਪਹਿਲਾਂ ਦਵਾਈ ਖਾਣੀ ਪਊਗੀ।
ਜੀ ਜੀ
ਤਾਂ ਇਸ ਤਰ੍ਹਾਂ ਉਹ ਤਾਂ ਸਿਰਫ ਦੂਜੀਆਂ ਇੰਗਲਿਸ਼ ਦਵਾਈਆਂ ਹੁੰਦੀਆਂ ਵੀ ਜਿਨ੍ਹਾਂ ਨੂੰ ਆਪਾਂ ਟਾਈਮ ਟੂ ਟਾਈਮ ਖਾਂਦੇ ਹਾਂ।
ਹੂੰ
ਇਹ ਆਯੁਰਵੈਦਿਕ ਦਵਾਈਆਂ ਨੇ, ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਖਾਓਗੇ, ਜਿਵੇਂ ਅਸੀਂ ਦੱਸਾਂਗੇ ਜਾਂ ਪਰਹੇਜ਼ ਦੱਸਾਂਗੇ, ਤਾਂ ਇਹ ਤੁਹਾਡੀ ਜਿਹੜੀ ਪ੍ਰੋਬਲਮ ਨੂੰ ਜੜ੍ਹ ਤੋਂ ਖਤਮ ਕਰਨਗੀਆਂ।
ਜੀ। ਨੌਜਵਾਨੀ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਮੈਂ ਦੇਖੀ ਨਾ, ਤੇ ਉਹਦਾ ਕਾਰਨ ਕੀ ਆ ਵੀ ਕਿਉਂ ਪੈਂਦੀ ਹੈ ਪ੍ਰੋਬਲਮ ਜਿਹੜੀ ਆ?
ਸਰ ਦੇਖੋ, ਉਹਦੇ ਵਿੱਚ ਅੱਜ ਕੱਲ੍ਹ ਕਈ ਤਰ੍ਹਾਂ ਦੇ ਕਾਰਨ ਹੈ। ਸਭ ਤੋਂ ਪਹਿਲੀ ਕਾਰਨ ਤਾਂ ਇਹ ਹੈ ਵੀ ਅੱਜ ਕੱਲ੍ਹ ਦਾ ਜਿਹੜਾ ਲਾਈਫ ਸਟਾਈਲ ਲਾਈਫ ਸਟਾਈਲ ਕੀ ਹੈ, ਰਾਤ ਨੂੰ ਲੇਟ ਸੌਣਾ, ਸਵੇਰੇ ਜਲਦੀ ਉੱਠਣਾ ਨਹੀਂ ਹੈਗਾ, ਉਹ ਵੀ ਲੇਟ ਸੌਣਾ।
ਜੀ।
ਦੂਸਰੀ ਗੱਲ ਕੀ ਹੈ, ਸਭ ਤੋਂ ਵੱਡੀ ਗੱਲ ਖੁਰਾਕ।
ਜੀ।
ਖੁਰਾਕ ਦੇ ਵਿੱਚ ਅੱਜ ਕੱਲ੍ਹ ਇੱਕ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਮਿਲਾਵਟੀ ਦੌਰ ਹੈ, ਤੁਸੀਂ ਕੋਈ ਵੀ ਚੀਜ਼ ਲੈ ਲਓ, ਤੁਹਾਨੂੰ ਉਹਦਾ ਇਹ ਨਹੀਂ ਪਤਾ ਵੀ ਤੁਸੀਂ ਸਹੀ ਖਾ ਰਹੇ ਹੋ ਜਾਂ ਦੁੱਧ ਪੀ ਰਹੇ ਹੋ ਉਹ ਸਹੀ ਪੀ ਰਹੇ ਹੋ ਜਾਂ ਉਹ ਯੂਰੀਆ ਦਾ ਬਣਿਆ ਹੋਇਆ, ਪਨੀਰ ਖਾ ਰਹੇ ਹੋ, ਫਰੂਟ ਖਾ ਰਹੇ ਹੋ ਤਾਂ ਉਹ ਕੈਮੀਕਲ ਨਾਲ ਪਕਾਇਆ ਜਾ ਰਿਹਾ, ਠੀਕ ਹੈ।
ਜੀ।
ਤਾਂ ਪਹਿਲੀ ਗੱਲ ਤਾਂ ਖੁਰਾਕਾਂ ਜਿਹੜੀਆਂ ਹੈਗੀਆਂ, ਪੁਰਾਣੇ ਜਿਹੜੇ ਆਪਣੇ ਬਜ਼ੁਰਗ ਸੀਗੇ ਉਹਨਾਂ ਨੂੰ ਖੁਰਾਕਾਂ ਸਹੀ ਮਿਲਦੀਆਂ ਸੀਗੀਆਂ ਤਾਂ ਸਰੀਰ ਸਹੀ ਸੀਗਾ।
ਜੀ।
ਹੁਣ ਖੁਰਾਕਾਂ ਦੇ ਵਿੱਚ ਦਮ ਨਹੀਂ ਹੈਗਾ, ਤਾਂ ਇਸ ਕਰਕੇ ਜਿਹੋ ਜਿਹੀ ਆਪਾਂ ਖੁਰਾਕ ਖਾਵਾਂਗੇ ਉਹੋ ਜਿਹੀ ਆਪਣੇ ਸਰੀਰ ਦੀ ਜਿਹੜੀ ਪਰਫੋਰਮੈਂਸ ਆ ਉਹ ਸਾਹਮਣੇ ਆਊਗੀ।
ਹੂੰ, ਚਲੋ ਇੱਕ ਆਪਾਂ ਦਵਾਈ ਖਾਂਦੇ ਉਹਦੇ ਨਾਲ ਖੁਰਾਕ ਆਪਾਂ ਨੂੰ ਕਿਹੜੀ ਖਾਣੀ ਚਾਹੀਦੀ ਹੈ, ਉਸ ਬਾਰੇ ਵੀ ਸਾਨੂੰ ਮਾੜਾ ਜਿਹਾ ਦੱਸ ਦਿਓ।
ਸਰ ਦੇਖੋ, ਖੁਰਾਕ ਤਾਂ ਅਸੀਂ ਇਹਦੇ ਵਿੱਚ ਇਹੀ ਕਹਿੰਦੇ ਹਾਂ ਕਿ ਇੱਕ ਤਾਂ ਫਾਸਟ ਫੂਡ, ਕੋਲਡ ਡਰਿੰਕ, ਡੱਬੇ ਵਾਲੇ ਜੂਸ, ਤਲੀਆਂ ਚੀਜ਼ਾਂ, ਮਸਾਲੇਦਾਰ ਚੀਜ਼ਾਂ, ਇਹਨਾਂ ਚੀਜ਼ਾਂ ਤੋਂ ਤੁਸੀਂ ਜਿੰਨਾ ਕੁ ਬਚ ਕੇ ਰਹੋਗੇ।
ਹਾਂ ਜੀ। ਜੀ।
ਖਾਣ ਦੇ ਵਿੱਚ ਹਰੀਆਂ ਸਬਜ਼ੀਆਂ ਖਾਓ, ਫਲ ਫਰੂਟ ਖਾਓ, ਦੁੱਧ, ਘੀ, ਮੱਖਣ, ਪਨੀਰ, ਜੋ ਵੀ ਮਤਲਬ ਕੋਸ਼ਿਸ਼ ਕਰੋ ਵੀ ਜਿੰਨੀਆਂ ਵੀ ਇਹ ਸ਼ੁੱਧ ਤੋਂ ਸ਼ੁੱਧ ਚੀਜ਼ਾਂ ਤੁਸੀਂ ਆਪਣੇ। ਹੁਣ ਕਈ ਵਾਰ ਕੀ ਹੁੰਦਾ, ਕਿਸੇ ਨੇ ਘਰੋਂ ਘਰੇ ਆਪਣਾ ਪਸ਼ੂ ਰੱਖਿਆ ਹੋਇਆ, ਜਦੋਂ ਤੁਸੀਂ ਘਰੇ ਪਸ਼ੂ ਰੱਖਿਆ ਹੋਇਆ ਫਿਰ ਤਾਂ ਤੁਹਾਨੂੰ ਵੈਸੇ ਹੀ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪਤਾ ਵੀ ਅਸੀਂ ਆਪਣੇ ਸਾਹਮਣੇ ਦੁੱਧ ਕੱਢ ਰਹੇ ਹਾਂ, ਉਹਦੇ ਵਿੱਚੋਂ ਹੀ ਅਸੀਂ ਪਨੀਰ ਬਣਾ ਰਹੇ ਹਾਂ, ਉਹਦੇ ਵਿੱਚੋਂ ਹੀ ਅਸੀਂ ਆਪਣਾ ਹਰ ਇੱਕ ਜਾਂ ਸਬਜ਼ੀਆਂ ਕਈ ਘਰੇ ਉਗਾਉਂਦੇ ਹਾਂ, ਔਰਗੈਨਿਕ ਖੇਤੀ ਕਰਦੇ ਹਾਂ, ਤਾਂ ਉਹ ਚੀਜ਼ਾਂ ਜੇ ਤੁਸੀਂ ਕਰਦੇ ਹੋ ਤਾਂ ਉਹਨਾਂ ਚੀਜ਼ਾਂ ਨਾਲ ਤੁਹਾਡੀ ਵੈਸੇ ਹੀ ਜਿਹੜੀ ਸਰੀਰਕ ਤੁਹਾਡੀ ਐਨਰਜੀ ਹੈ ਉਹ ਵਧੀਆ ਰਹਿੰਦੀ ਹੈ।
ਜੀ। ਜੀ। ਹੂੰ ਹੂੰ। ਘਰ ਦਾ ਦੁੱਧ ਦਹੀਂ ਆਪਾਂ ਖਾ ਸਕਦੇ ਹਾਂ। ਕਈ ਡਾਕਟਰ ਹੁੰਦੇ ਨਾ ਦੁੱਧ ਦਹੀਂ ਬੰਦ ਕਰ ਦਿਓ, ਆਹ ਹੋ ਜਾਂਦਾ ਉਹ ਹੋ ਜਾਂਦਾ, ਉਸ ਤਰੀਕੇ ਦੇ ਨਾਲ।
ਸਰ ਦੇਖੋ, ਉਹ ਇੱਕ ਉਮਰ ਦਾ ਹਿਸਾਬ ਹੈ, ਜਾਂ ਕਈ ਵਾਰ ਕਿਸੇ ਨੂੰ ਐਸੀ ਪ੍ਰੋਬਲਮ ਹੁੰਦੀ ਹੈ, ਐਸੀ ਬਿਮਾਰੀ ਹੁੰਦੀ ਹੈ ਜਿਹਦੇ ਵਿੱਚ ਉਹਨਾਂ ਨੂੰ ਡਾਕਟਰਾਂ ਨੇ ਦੁੱਧ ਦਹੀਂ ਬੰਦ ਕੀਤਾ ਵਾ ਹੁੰਦਾ, ਤਾਂ ਉਹ ਇੱਕ ਅਲੱਗ ਗੱਲ ਹੈ।
ਹਾਂ ਹਾਂਜੀ।
ਜੇ ਉਸ ਤਰ੍ਹਾਂ ਦਾ ਪੇਸ਼ੈਂਟ ਹੋਏਗਾ ਤਾਂ ਉਹਨੂੰ ਤਾਂ ਅਸੀਂ ਵੀ ਕਹਾਂਗੇ ਵੀ ਤੈਨੇ ਦੁੱਧ ਨਹੀਂ, ਕਿਉਂਕਿ ਜਦੋਂ ਉਸ ਦਾ ਯੂਰੀਆ ਵੱਧ ਰਿਹਾ, ਮੰਨ ਕੇ ਚੱਲੋ ਵੀ ਕਿਸੇ ਪੇਸ਼ੈਂਟ ਦਾ ਯੂਰੀਆ ਵੱਧਦਾ, ਤਾਂ ਉਸ ਨੂੰ ਅਸੀਂ ਦੁੱਧ ਪਨੀਰ ਤਾਂ ਅਸੀਂ ਵੀ ਬੰਦ ਕਰਾਂਗੇ, ਤਾਂ ਉਹ ਉਹਦੇ ਵਾਸਤੇ ਬੰਦ ਕਰਨਾ ਹੀ ਸਿਹਤ ਵਾਸਤੇ ਵਧੀਆ।
ਜੀ। ਜੀ। ਹੂੰ ਹੂੰ। ਠੀਕ ਹੈ ਜੀ। ਹੂੰ।
ਲੇਕਿਨ ਜਿਸ ਬੰਦੇ ਨੂੰ ਪ੍ਰੋਬਲਮ ਨਹੀਂ ਹੈ ਤਾਂ ਉਹ ਚੀਜ਼ਾਂ ਦਾ ਇਸਤੇਮਾਲ ਕਰੇ, ਸਾਡੀਆਂ ਦਵਾਈਆਂ ਦਾ ਇਸਤੇਮਾਲ ਕਰੇ, ਜਿਹਨੂੰ ਕੋਈ ਪ੍ਰੋਬਲਮ ਆਈ ਹੋਈ ਹੈ ਇਹ, ਕਿਉਂਕਿ ਅੱਜ ਕੱਲ੍ਹ ਇਹ ਕਈ ਵਾਰੀ ਮਾਸਟਰਬੇਸ਼ਨ ਕਰਕੇ ਵੀ ਛੋਟੀ ਉਮਰ 'ਚ ਆਪਾਂ ਕਈ ਵਾਰ ਬਚਪਨ ਦੀਆਂ ਗਲਤੀਆਂ ਕਰ ਲੈਂਦੇ ਹਾਂ, ਉਹਦੀ ਵਜ੍ਹਾ ਕਰਕੇ ਦਿੱਕਤ ਆ ਜਾਂਦੀ ਹੈ।
ਜੀ। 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 ਹੂੰ।
ਜਾਂ ਫਿਰ ਕਈਆਂ ਨੂੰ ਸਟਰੈਸ ਹੋ ਜਾਂਦਾ, ਕੀ ਹੋ ਜਾਂਦਾ ਵੀ ਚੰਗੀ ਪੜ੍ਹਾਈ ਤਾਂ ਕਰ ਲਈ ਲੇਕਿਨ ਨੌਕਰੀ ਨਹੀਂ ਮਿਲ ਰਹੀ, ਤਾਂ ਉਹ ਸਟਰੈਸ ਦੀ ਵਜ੍ਹਾ ਕਰਕੇ ਵੀ ਜਿਹੜੀਆਂ ਆਪਣੀ ਇਹ ਮਰਦਾਨਾ ਕਮਜ਼ੋਰੀ ਹੈ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਤੁਹਾਨੂੰ ਇਹ ਅਸਰ ਦਿਖਾਉਂਦੀ ਹੈ।
ਜੀ। ਹੂੰ ਹੂੰ। ਜੀ। ਠੀਕ ਹੈ। ਤੇ ਇਹ ਆਹ ਜਿਹੜੀ ਆਪਣੀ ਦਵਾਈ ਬਣਾਈ ਆ, ਇਹ ਕਿਸ ਚੀਜ਼ ਦੇ ਕੰਮ ਆਉਂਦੀ?
ਸਰ, ਇਹ ਸਾਡਾ ਹੈਗਾ, ਇਹ ਤਿੱਲਾ ਹੈਗਾ।
ਜੀ।
ਜਿਵੇਂ ਆਪਾਂ ਨੇ ਕੋਈ ਕਿਸੇ ਨੂੰ ਵੀਕਨੈਸ ਆ ਗਈ ਤਾਂ ਇਹ ਪੈਨਿਸ ਦੇ ਉੱਤੇ ਮਸਾਜ ਕਰਨੀ ਹੈ।
ਜੀ। ਅੱਛਾ, ਮੰਨ ਲਓ ਕਿ ਨਾੜਾਂ ਵੀਕ ਹੋ ਗਈਆਂ ਜਿਸ ਦੀਆਂ।
ਨਾੜਾਂ ਵੀਕ ਹੋ ਗਈਆਂ ਤਾਂ ਜਦੋਂ ਆਪਾਂ ਇਹਨੂੰ ਪੈਨਿਸ ਤੇ ਮਸਾਜ ਕਰਾਂਗੇ, ਜਿਵੇਂ ਜਿਵੇਂ ਪੈਨਿਸ ਦੇ ਵਿੱਚ ਆਪਣੇ ਨਾੜਾਂ ਦੇ ਵਿੱਚ ਤਾਕਤ ਆਏਗੀ, ਉਸ ਤਰੀਕੇ ਨਾਲ ਆਪਣਾ ਜਿਹੜਾ ਹੈਗਾ ਆਪਣਾ ਢਿੱਲਾਪਨ ਵੀ ਠੀਕ ਹੋਏਗਾ ਅਤੇ ਹੌਲੀ ਹੌਲੀ ਜਿਹੜੀ ਆਪਣੀ ਟਾਈਮਿੰਗ ਹੈ ਉਹ ਵੀ ਵਧੀਆ ਹੋਣੀ ਸ਼ੁਰੂ ਹੋ ਜਾਏਗੀ।
ਜੀ। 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 ਠੀਕ ਹੈ ਜੀ।
ਹਾਂਜੀ
ਤੁਸੀਂ ਇਸ ਚੀਜ਼ ਦੀ ਗਰੰਟੀ ਦਿੰਦੇ ਹੋ?
ਸਰ, ਦੇਖੋ, ਇਹਦੇ ਵਿੱਚ ਸਾਡੀਆਂ ਦਵਾਈਆਂ ਪਿਓਰ ਆਯੁਰਵੈਦਿਕ ਨੇ, ਇਸ ਚੀਜ਼ ਦੀ ਸਾਡੀ ਫੁੱਲ ਗਰੰਟੀ ਹੈ।
ਜੀ। ਠੀਕ ਹੈ ਜੀ।
ਲੇਕਿਨ ਪੇਸ਼ੈਂਟ ਸਾਡੇ ਕੋਲੇ ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਵੀ ਸਾਡੇ ਕੋਲੋਂ ਦਵਾਈ ਤਾਂ ਲੈ ਗਿਆ, ਲੇਕਿਨ ਉਹਦਾ ਸੇਵਨ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਜਾਂ ਨਾਲ ਪਰਹੇਜ਼ ਜਿਹੜੇ ਅਸੀਂ ਦੱਸੇ ਆ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਖੱਟੀਆਂ ਤਲੀਆਂ ਚੀਜ਼ਾਂ ਹੋ ਗਈਆਂ, ਮਿਰਚ ਮਸਾਲੇ ਹੋ ਗਏ, ਫਾਸਟ ਫੂਡ ਹੋ ਗਿਆ, ਉਹਨਾਂ ਦਾ ਪਰਹੇਜ਼ ਨਹੀਂ ਕਰ ਰਿਹਾ, ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਦਵਾਈ ਦਾ ਅਸਰ ਹੈ ਉਹ ਥੋੜ੍ਹਾ ਬਹੁਤਾ ਉੱਪਰ ਥੱਲੇ ਹੋ ਜਾਂਦਾ ਹੈ।
ਜੀ। ਜੀ। ਜੀ ਜੀ ਹਾਂ। ਹੂੰ। ਠੀਕ ਹੈ ਜੀ।
ਠੀਕ ਹੈ। ਅਦਰਵਾਈਜ਼ ਜੇ ਪੇਸ਼ੈਂਟ ਸਾਡੇ ਤਰੀਕੇ ਨਾਲ ਚੱਲ ਰਿਹਾ, ਸਾਡੀਆਂ ਦਵਾਈਆਂ ਉਸ ਤਰੀਕੇ ਨਾਲ ਖਾ ਰਿਹਾ, ਤਾਂ ਸਾਡੇ ਕੋਲ ਐਸਾ ਇੱਕ ਵੀ ਪੇਸ਼ੈਂਟ ਨਹੀਂ ਹੈਗਾ ਵੀ ਜਿਹਨੂੰ ਸਾਡੀ ਦਵਾਈ ਦੇ ਨਾਲ ਰਿਜ਼ਲਟ ਨਾ ਮਿਲਿਆ ਹੋਵੇ।
ਹਾਂ। ਹੂੰ। ਹਾਂ, ਪ੍ਰੋਪਰ ਤਰੀਕੇ ਨਾਲ ਦਵਾਈ ਖਾ ਕੇ ਪੇਸ਼ੈਂਟ ਪੂਰਾ ਠੀਕ ਹੋ ਜਾਏਗਾ।
ਬਿਲਕੁਲ ਹੋਏਗਾ ਜੀ, ਇਸ ਚੀਜ਼ ਦੀ ਸਾਡੀ ਪੂਰੀ ਜ਼ਿੰਮੇਵਾਰੀ ਹੈ।
ਹਾਂ, ਇੱਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ ਸਰ, ਇਹ ਸਾਡਾ ਦੇਖੋ ਸਭ ਤੋਂ ਸਾਡਾ ਇਸ ਟਾਈਮ ਇਹ ਚਰਚਾ ਦੇ ਵਿੱਚ ਹੈ ਪ੍ਰਾਸ਼, ਕਾਲਾ ਕਾਲਾ ਅਸੀਂ ਇਹਨੂੰ ਨੁਸਖਾ ਵੀ ਕਹਿ ਦਿੰਦੇ ਹਾਂ।
ਇੱਕ ਆਪਣੇ ਕੋਲ ਪ੍ਰਾਸ਼ ਤੁਸੀਂ ਦੱਸਦੇ ਸੀਗੇ, ਇਸ ਬਾਰੇ ਦਿਓ ਜਾਣਕਾਰੀ ਸਾਨੂੰ। ਹੂੰ। ਜੀ।
ਇਹਦੇ ਵਿੱਚ ਕੀ ਹੁੰਦਾ ਵੀ ਇਹ ਸ਼ੁੱਧ ਅਸੀਂ ਖਜੂਰਾਂ ਤੋਂ ਬਣਾਇਆ ਹੋਇਆ, ਸੁਖਰੀ ਡੇਟਸ।
ਜੀ।
ਸੁਖਰੀ ਡੇਟਸ ਕੀ ਹੁੰਦੀ ਹੈ? ਇਹ ਤੁਹਾਨੂੰ ਜ਼ਿਆਦਾਤਰ ਨਾ ਅਰਬ ਕੰਟਰੀਆਂ 'ਚ ਹੁੰਦੀਆਂ। ਇਹ ਤੁਸੀਂ ਦੇਖਿਆ ਅਰਬ ਕੰਟਰੀ ਜਿਹੜੇ ਲੋਕ ਹੁੰਦੇ ਆ, ਉਹਨਾਂ ਨੇ ਦੋ ਦੋ ਤਿੰਨ ਤਿੰਨ ਬੇਗਮਾਂ ਰੱਖੀਆਂ ਵੀਆਂ ਹੁੰਦੀਆਂ, ਤਾਂ ਉਹ ਕੀ ਕਰਦੇ ਆ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਖਜੂਰਾਂ ਦਾ ਸੇਵਨ ਕਰਦੇ ਆ।
ਜੀ। ਜੀ।
ਲੇਕਿਨ ਆਪਾਂ ਲੋਕ ਖਜੂਰਾਂ ਦਾ ਸੇਵਨ ਵੀ ਨਹੀਂ ਕਰਦੇ ਹੈਗੇ, ਤਾਂ ਅਸੀਂ ਇਸ ਨੂੰ ਪਿਓਰ ਖਜੂਰਾਂ ਦੇ ਨਾਲ ਤਿਆਰ ਕੀਤਾ ਹੋਇਆ, ਜਿਹਨੂੰ ਤੁਸੀਂ ਜੇ ਸੇਵਨ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡੀ ਜਿੰਨੀ ਵੀ ਪ੍ਰੋਬਲਮਸ ਜਿਹੜੀਆਂ ਕਿ ਆਪਾਂ ਨੂੰ ਵਿਵਾਹਿਕ ਜੀਵਨ ਦੇ ਵਿੱਚ ਆਉਂਦੀਆਂ, ਠੀਕ ਹੈ, ਤਾਂ ਉਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਇਸ ਪ੍ਰਾਸ਼ ਦੇ ਸੇਵਨ ਨਾਲ ਤੁਹਾਡੀਆਂ ਉਹ ਦੂਰ ਹੋ ਜਾਂਦੀਆਂ।
ਜੀ। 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 ਜੀ।
ਸਰ, ਇਹਦੇ ਨਾਲ ਹੋਰ ਵੀ ਕਈ ਬੈਨੀਫਿਟਸ ਮਿਲਦੇ ਆ, ਜਿਵੇਂ ਹੁਣ ਸਾਡੇ ਕੋਲੇ ਸ਼ਾਮ ਨੂੰ ਪੇਸ਼ੈਂਟ ਕੀ ਪੇਸ਼ੈਂਟ ਕੀ ਹੁੰਦਾ ਵੀ ਦਿਨੇ ਤਾਂ ਉਹਦੇ ਵਿੱਚ ਐਨਰਜੀ ਹੁੰਦੀ ਹੈ ਜਦੋਂ ਘਰੋਂ ਕੰਮ 'ਤੇ ਜਾਂਦਾ, ਲੇਕਿਨ ਜਦ ਤੱਕ ਉਹ ਸ਼ਾਮ ਨੂੰ ਵਾਪਸ ਆਉਂਦਾ ਉਹ ਇੰਨਾ ਕੁ ਜ਼ਿਆਦਾ ਥੱਕਿਆ ਵਾ ਹੁੰਦਾ ਨਾ, ਘਰ ਆਉਂਦੇ ਸਾਰ ਹੀ ਰੋਟੀ ਖਾਂਦਾ ਅਤੇ ਸੋ ਜਾਂਦਾ।
ਹਾਂ। ਜੀ ਜੀ ਹਾਂ। ਜੀ। ਜੀ ਜੀ।
ਲੇਕਿਨ ਸਾਡੇ ਜਦੋਂ ਇਸ ਪ੍ਰਾਸ਼ ਦਾ ਪੇਸ਼ੈਂਟ ਸੇਵਨ ਕਰੇਗਾ ਤਾਂ ਉਹਦੇ ਵਿੱਚ ਸ਼ਾਮ ਨੂੰ ਵੀ ਉਹੀ ਐਨਰਜੀ ਰਹੇਗੀ ਜੋ ਸਵੇਰੇ ਸੀਗੀ।
ਜੀ। ਜੀ।
ਤਾਂ ਉਹ ਘਰੇ ਆਏਗਾ, ਰੋਟੀ ਖਾਏਗਾ, ਰੋਟੀ ਖਾ ਕੇ ਫਿਰ ਉਹਨੂੰ ਐਂ ਹੋਏਗਾ ਵੀ ਮੈਂ ਹੁਣ ਆਪਣੇ ਪਾਰਟਨਰ ਨਾਲ ਇੰਜੋਏ ਕਰਾਂ, ਤੰਦਰੁਸਤ।
ਜੀ, ਤੰਦਰੁਸਤ ਜਿਹੜਾ ਸਰੀਰ ਜਿਹੜਾ ਮਹਿਸੂਸ ਹੋਊਗਾ ਜੀ।
ਹਾਂ, ਤਾਂ ਇਸ ਪ੍ਰਾਸ਼ ਦੇ ਵਿੱਚ ਇਹ ਸਭ ਤੋਂ ਵੱਡਾ ਬੈਨੀਫਿਟ ਹੈ ਕਿ ਤੁਸੀਂ ਇਹਦੇ ਨਾਲ ਆਪਣੇ ਆਪ ਦੇ ਵਿੱਚ ਉਹ ਤਰੋ ਤਾਜ਼ਗੀ ਮਹਿਸੂਸ ਕਰੋਗੇ, ਚਾਹੇ ਤੁਹਾਡੀ ਉਮਰ ਚਾਲੀ ਪੰਤਾਲੀ ਸਾਲ ਪੰਜਾਹ ਸਾਲ ਵੀ ਹੋ ਗਈ, ਤੁਹਾਨੂੰ ਐਂ ਲੱਗੇਗਾ ਕਿ ਮੇਰੇ 'ਚ ਪੱਚੀ ਸਾਲ ਆ ਵੀ ਜਿਹੜੀ ਜਵਾਨੀ ਹੈ, ਜੋ ਉਹਨੂੰ ਆਪਣੀ ਪੁਰਾਣੀ ਜਵਾਨੀ ਦੇ ਦਿਨ ਯਾਦ ਆਉਣਗੇ ਕਿ ਮੈਂ ਜੋ ਪੁਰਾਣਾ ਜਵਾਨੀ ਦੇ ਵਿੱਚ ਮੈਂ ਮਹਿਸੂਸ ਕਰਦਾ ਸੀ, ਇਸ ਪ੍ਰਾਸ਼ ਨੂੰ ਖਾਣ ਤੋਂ ਬਾਅਦ ਮੈਂ ਉਹੀ ਚੀਜ਼ ਹੁਣ ਫੀਲ ਕਰ ਰਿਹਾ।
ਠੀਕ ਹੈ ਜੀ। ਕਿੰਨੀ ਕੁ ਉਮਰ ਤੱਕ ਇਸ ਚੀਜ਼ ਨੂੰ ਆਪਾਂ, ਇਸ ਦਵਾਈ ਨੂੰ ਆਪਾਂ ਖਾ ਸਕਦੇ ਹਾਂ ਤਾਂ?
ਨਹੀਂ, ਦੇਖੋ, ਸਾਡੇ ਕੋਲੇ ਤਾਂ ਜਿਹੜੇ ਪੇਸ਼ੈਂਟ ਹੈ ਇਹਦੇ ਵਿੱਚ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹੜੇ ਸੱਤਰ ਸਾਲ ਦੇ ਵੀ ਹੋ ਗਏ, ਉਹ ਵੀ ਸਾਡੇ ਕੋਲੋਂ ਲੈ ਕੇ ਜਾਂਦੇ ਆ।
ਸੱ
ਸਾਡੇ ਕੋਲੇ ਅਠਾਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦਾ ਪੇਸ਼ੈਂਟ ਇਸ ਪ੍ਰਾਸ਼ ਨੂੰ ਲੈ ਕੇ ਜਾਂਦਾ ਔਰ ਆਪਣੀ ਲਾਈਫ ਨੂੰ ਆਪਣੇ ਉਹਨੂੰ ਇੰਜੋਏ ਕਰਦਾ ਹੈ।
ਜੀ। ਜੀ। ਠੀਕ ਹੈ ਜੀ, ਠੀਕ ਹੈ। ਤੇ ਜਿਹੜੀਆਂ ਇਹ ਗੋਲੀਆਂ ਕੈਪਸੂਲ ਆਪਣੇ ਕੋਲੇ?
ਇਹ ਸਰ ਅਸੀਂ ਉਹੀ ਗੱਲ ਹੈ ਵੀ ਜਿਹੜਾ ਵੀ ਸਾਡੇ ਕੋਲੇ ਪੇਸ਼ੈਂਟ ਇਸ ਬਿਮਾਰੀ ਤੋਂ ਗ੍ਰਸਤ ਹੈ ਮਰਦਾਨਾ ਕਮਜ਼ੋਰੀ ਤੋਂ, ਤਾਂ ਉਹਨੂੰ ਅਸੀਂ ਉਹਦੀ ਉਮਰ ਦੇ ਹਿਸਾਬ ਨਾਲ ਜਾਂ ਉਹਦੇ ਪ੍ਰੋਬਲਮ ਦੇ ਹਿਸਾਬ ਨਾਲ ਵੀ ਉਹਨੂੰ ਕਿੰਨੇ ਕੁ ਪ੍ਰੋਬਲਮ ਹੈ, ਤਾਂ ਅਸੀਂ ਇਹ ਉਸ ਹਿਸਾਬ ਨਾਲ ਉਹਨੂੰ ਇਹ ਦਵਾਈਆਂ ਅਸੀਂ ਦਿੰਦੇ ਹਾਂ ਤੇ ਵਿਦਇਨ ਵੀਕ ਕੋਈ ਵੀ ਪੇਸ਼ੈਂਟ ਹੈ, ਉਹਨੂੰ ਫਰਕ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਜੀ, ਠੀਕ ਹੈ। ਜਿਸ ਨੂੰ ਵੀ ਸੈਕਸ ਦੀ ਪ੍ਰੋਬਲਮ ਆ ਜਾਂ ਕੋਈ ਗੁਪਤ ਪ੍ਰੋਬਲਮ ਆ, ਉਹ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰ ਲੈਣ, ਕਿਉਂਕਿ ਹਰ ਇੱਕ ਬਿਮਾਰੀ ਦਾ ਇਲਾਜ ਇਹਨਾਂ ਦੇ ਕੋਲੇ ਹੈ ਤੇ ਗਾਰੰਟੀ ਨਾਲ ਹੀ ਦਿੰਦੇ ਆ। ਸੋ ਨੰਬਰ ਜਿਹੜੇ ਸਕਰੀਨ ਤੇ ਚੱਲਦੇ ਪਏ ਆ, ਤੁਸੀਂ ਸੰਪਰਕ ਕਰ ਲਿਓ।